ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤਾਂ ਨੂੰ ਜੋ ਖਾਲਸੇ ਦਾ ਹੋਲਾ ਮਹੱਲਾ ਗੁਰੂ ਕਲਗੀਧਰ ਪਾਤਸ਼ਾਹ ਨੇ ਆਜ਼ਾਦੀ ਵਾਲਾ ਜੀਵਨ ਬਖਸ਼ਿਸ਼ ਕੀਤਾ, ਬਹੁਤ ਬਹੁਤ ਵਧਾਈ ਹੋਵੇ ਜੀ। ਜੋ ਹੋਲੇ ਮਹੱਲੇ ਦਾ ਮਾਹੌਲ ਕਵੀ ਡਾਕਟਰ ਪੱਧਰੀ ਸਾਹਿਬ ਨੇ ਲਿਖਿਆ, ਉਹ ਇਸ ਤਰ੍ਹਾਂ ਲਿਖਿਆ, ਅੱਜ ਦੇ ਨੌਜਵਾਨਾਂ ਦੇ ਪਹਿਰਾਵੇ ਦੇਖ ਕਰਕੇ ਜੋ ਖੁਸ਼ੀ ਹੋਈ। ਹੋ ਗਿਆ ਸਹਾਈ ਗੁਰੂ ਬਾਜਾਂ ਵਾਲੜਾ, ਵੱਟ ਗਈ ਜਵਾਨੀ ਏ, ਮੱਲ ਨੇ ਦੀਵਾਨੇ ਪਹਿਰਾ ਦੇਣ ਲੱਗ ਪਏ, ਕੇਸਾਂ ਦੀ ਨਿਸ਼ਾਨੀ ਏ। ਹੋ ਕੇ ਤਿਆਰ ਢਾਕੇ ਤੇਗ ਟੰਗ ਲਈ, ਤੇ ਆ ਕੇ ਗੁਰ ਨੂੰ ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਸਾਡੇ ਸਿਰਾਂ ਉਤੋਂ ਗੁਰੂ ਬਾਜਾਂ ਵਾਲਿਆ, ਤੂੰ ਚਾਰ ਲਾਲ ਵਾਰੇ ਸੀ। ਸਾਡੇ ਸਿਰਾਂ ਉਤੋਂ ਗੁਰੂ ਬਾਜਾਂ ਵਾਲਿਆ, ਤੂੰ ਪੁੱਤ ਚਾਰ ਵਾਰੇ ਸੀ। ਕਰ ਦੇਵੀਂ ਮਾਫ ਅਸੀਂ ਭੁੱਲੇ ਹੋਇਆਂ ਨੇ, ਬੋਲ ਜੋ ਤੇਰੇ ਵਿਸਾਰੇ ਸੀ। ਧੁਰ ਨਾਲੋਂ ਟੁੱਟੋਏ ਅਸੀਂ ਬਹੁਤ ਰੋਲੇ ਸੀ, ਹੁਣ ਤੁਰ ਪਏ ਧੁਰ ਨੂੰ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਹੁਣ ਆਨੰਦਪੁਰ ਨੂੰ। ਉਹ ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਕਰਕੇ ਬੁਲਟ ਸਾਫ ਝੰਡਾ ਲਾਏ ਕੇ ਸੜਕੇ ਸੀ ਪਾ ਲਿਆ। ਕਰਕੇ ਬੁਲਟ ਸਾਫ ਝੰਡਾ ਲਾਏ ਕੇ ਸੜਕੇ ਸੀ ਪਾ ਲਿਆ। ਟਰੈਕਟਰ ਨੂੰ ਟੈਂਕ ਵਾਂਗ ਲੋਡ ਕਰਕੇ ਟਰਾਲਾ ਪਿੱਛੇ ਪਾ ਲਿਆ। ਖਰਚੇ ਦੀ ਕਾਹਦੀ ਪਰਵਾਹ ਕਰਨੀ, ਖਰਚੇ ਦੀ ਕਾਹਦੀ ਪਰਵਾਹ ਕਰਨੀ, ਤੂੰ ਆਉਣ ਨਹੀਂ ਦਿੰਦਾ ਥੁੜ ਨੂੰ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਹਾਂ, ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਸਿੱਖ ਰਾਜ ਸਮੇਂ ਜਿਵੇਂ ਖਾਲਸੇ ਦੇ ਕੋਲ ਹੁੰਦੀਆਂ ਸੀ ਰਥ ਬੱਗੀਆਂ। ਸਿੱਖ ਰਾਜ ਸਮੇਂ ਜਿਵੇਂ ਖਾਲਸੇ ਦੇ ਕੋਲ ਹੁੰਦੀਆਂ ਸੀ ਰਥ ਬੱਗੀਆਂ। ਔਡੀ ਥਾਰ ਅੰਬਰ ਤੇ ਅੱਜ ਵੀ ਕਈ ਹਨ ਸਨ ਗੱਡੀਆਂ। ਲੱਭ ਲੈਂਦੇ ਘੁੰਮ ਕੇ ਸਥਾਨ ਗੁਰੂ ਦੇ, ਲੱਭ ਲੈਂਦੇ, ਲੱਭ ਲੈਂਦੇ ਘੁੰਮ ਕੇ ਸਥਾਨ ਗੁਰੂ ਦੇ, ਕੀੜੀਆਂ ਜਿਉਂ ਗੁੜ ਨੂੰ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ, ਮੈਂ ਆਨੰਦਪੁਰ ਨੂੰ। ਫਤਿਹਗੜ੍ਹ ਸਾਹਿਬ ਸੀਸ ਨੂੰ ਝੁਕਾਉਣਾ ਏ, ਮਿਲਣਾ ਏ ਵੀਰਾਂ ਨੂੰ। ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਸੀਸ ਨੂੰ ਝੁਕਾਉਣਾ ਏ, ਮਿਲਣਾ ਏ ਵੀਰਾਂ ਨੂੰ, ਪਾਉਣੀ ਐ ਵੰਗਾਰ ਵਾਂਗ ਸਾਹਿਬਜ਼ਾਦਿਆਂ ਅੱਜ ਦੇ ਵਜ਼ੀਰਾਂ ਨੂੰ। ਰਹਿਮ ਕਰ ਇੱਕ ਵਾਰ ਗਲ ਲਾ ਲਵੀਂ, ਬਾਕੀ ਮੈਂ ਆਪ ਜੋੜ ਲਊਂ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ ਮੈਂ ਆਨੰਦਪੁਰ ਨੂੰ, ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ ਮੈਂ ਆਨੰਦਪੁਰ ਨੂੰ। ਆਪਣਾ ਪੰਜਾਬ ਦੇਸ਼ ਸਦਾ ਰੱਖੂ ਕਾਇਮ ਅਤੜੀ, ਆਪਣਾ ਪੰਜਾਬ ਦੇਸ਼ ਸਦਾ ਰੱਖੂ ਕਾਇਮ ਅਤੜੀ। ਭੁੱਲਿਆ ਸੀ ਚੇਤਾ ਆਪਣੇ ਸਰੂਪ ਦਾ, ਆਇਆ ਯਾਦ ਪੱਧਰੀ। ਬਣ ਗਏ ਹਾਂ ਪੁੱਤ ਮਾਂ ਸਾਹਿਬ ਕੌਰ ਦੇ, ਬਣ ਗਏ ਹਾਂ ਪੁੱਤ ਮਾਂ ਸਾਹਿਬ ਕੌਰ ਦੇ। ਮਨ ਪਿਤਾ ਗੁਰੂ ਨੂੰ ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ ਮੈਂ ਆਨੰਦਪੁਰ ਨੂੰ, ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ ਮੈਂ ਆਨੰਦਪੁਰ ਨੂੰ। ਭੁੱਲਿਆ ਸੀ ਦਾਤਾ ਮੈਂ ਤਾਂ ਦਰ ਤੇਰੇ ਨੂੰ, ਭੁੱਲਿਆ ਸੀ ਦਾਤਾ ਮੈਂ ਤਾਂ ਦਰ ਤੇਰੇ ਨੂੰ। ਹੋਇਆ ਸੀ ਖੁਆਰ ਬੜਾ ਆਪਣੇ ਜਿਹੇ ਨੂੰ, ਮੁੜਿਆ ਵੇਖ ਯਾਦ ਆ ਗਿਆ, ਉਹ ਮੁੜਿਆ ਵੇਖ ਮੈਨੂੰ ਯਾਦ ਆ ਗਿਆ। ਤੱਕ ਤੇਰੀ ਕੁਰਬਾਨੀ ਮੈਨੂੰ ਬੈਰਾਗ ਆ ਗਿਆ। ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ ਮੈਂ ਆਨੰਦਪੁਰ ਨੂੰ, ਕਰ ਲਿਆ ਮੁਖ ਗੁਰੂ ਬਾਜਾਂ ਵਾਲਿਆ ਮੈਂ ਆਨੰਦਪੁਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।